ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਹੁਣ ਮੈਂ ਰੋਟੀ ਰਾਟੀ ਬਣਾ ਕੇ ਤੇ ਦੁੱਧ ਦੁੱਧ ਨੂੰ ਉਬਾਲਾ ਦੇ ਕੇ ਤੇ ਹੁਣੇ ਆ ਕੇ ਅਜੇ ਬੈਠਾ ਹੀ ਸੀਗਾ। ਤਕਰੀਬਨ 9 ਕੁ ਵਜੇ ਆ ਤੇ ਪਾਣੀ ਪੂਣੀ ਭਰ ਕੇ ਕੋਲੇ ਰੱਖ ਕੇ ਹਨਾ ਤੇ ਬੈਠਾ ਸੀਗਾ। ਮੈਂ ਕਿਹਾ ਚਲੋ ਥੋੜ੍ਹਾ ਜਿਹਾ ਤੁਹਾਨੂੰ ਜਾਣਕਾਰੀ ਦੇ ਦਈਏ ਭੈਣ ਭਰਾਵਾਂ ਨੂੰ ਤੇ ਵੀ ਕੀ ਕੀ ਕਰਦਾ ਰਿਹਾ ਹਨਾ, ਕੀ ਕੀਤਾ ਅੱਜ ਹਨਾ। ਤੇ ਅੱਜ ਕੀ ਕੀਤਾ ਵੀ ਰਮਨ ਨੇ ਆਉਣਾ ਸੀ ਹਫ਼ਤਾ 10 ਦਿਨ ਲਾ ਕੇ। ਆਪਾਂ ਨੂੰ ਸੀਗਾ ਡਰ ਜਪਨੂਰ ਦਾ ਕਿ ਜਪਨੂਰ ਜੀ ਲਾਊਗੀ ਕਿ ਨਹੀਂ, ਨਹੀਂ ਲਾਊਗੀ ਹਨਾ। ਜਪਨੂਰ ਤਾਂ ਆਪਣੀ ਮਾਸੀ ਦੇ ਮਗਰ ਮਗਰ ਤੁਰੀ ਫਿਰਦੀ, ਕਿਤੇ ਰਸੋਈ 'ਚ, ਕਿਤੇ ਮਾਸੀ ਕਮਰੇ 'ਚ, ਮਾਸੀ ਦੇ ਮਗਰ ਕਮਰੇ 'ਚ, ਫਿਰ ਰਸੋਈ 'ਚ ਮਾਸੀ ਮਗਰ, ਜਾਣੀ ਕਿ ਵੀ ਐਂ ਤੁਰੀ ਫਿਰਦੀ ਆ, ਤਾਂ ਉਹਨੂੰ ਕੋਈ ਵਾਧਾ ਵਾਟਾ ਨਹੀਂ ਗਾ। ਤੇ ਖਣੀ ਤਾਂ ਉਹ ਨਾਲ ਕੁੜੀ ਗਈ ਕਰਕੇ ਆਪਣੀ, ਤਾਂ ਕਰਕੇ ਵੀ ਉਹਦਾ ਕਰਕੇ ਜੀ ਲਾਈ ਬੈਠੀ ਆ ਉਹ। ਤੇ ਉਹਦਾ ਕਰਕੇ ਹੀ ਆ ਵੈਸੇ ਵੀ ਉਹਨੂੰ ਐਂ ਆ ਘਰ ਦੇ ਦੋ ਮੈਂਬਰ ਹੈਗੇ ਆ ਇੱਥੇ ਹੈ ਨਾ, ਤਾਂ ਓਪਰਾ ਜਿਹਾ ਨਹੀਂ ਕਰਦੀ ਗੀ। ਤੇ ਅਦਰਵਾਈਜ਼ ਨਹੀਂ ਜੀ ਉਹਨੇ ਨਹੀਂ ਲਾਉਣਾ ਸੀਗਾ। ਤੇ ਚਲੋ ਉਹਦਾ ਖਤਰਾ ਸੀਗਾ ਵੀ ਉਹ ਜੀ ਲਾਊਗੀ ਕਿ ਨਹੀਂ, ਕਿਉਂਕਿ ਅੱਜ ਕੁੜੀ ਨੇ ਮੁੜ ਆਉਣਾ ਸੀਗਾ ਉਹਨਾਂ ਨੂੰ ਛੱਡ ਕੇ। ਤੇ ਬਾਅਦ 'ਚ ਫਿਰ ਹਫ਼ਤੇ 10 ਦਿਨਾਂ ਬਾਅਦ ਉਹਨਾਂ ਨੇ ਆਉਣਾ ਸੀਗਾ। ਤੇ ਰਮਨ ਰਾਤ ਮੈਨੂੰ ਕਹਿੰਦੀ ਮੇਰਾ ਤਾਂ ਜੀਅ ਨਹੀਂ ਲੱਗਦਾ ਇੱਥੇ। ਦੇਖੋ, ਸੋਚਦੇ ਸੀ ਆਪਾਂ ਜਪਨੂਰ ਦਾ ਵੀ ਜੀਅ ਲੱਗੂਗਾ ਕਿ ਨਹੀਂ, ਤੇ ਰਮਨ ਦਾ ਜੀਅ ਨਹੀਂ ਲੱਗਿਆ, ਕਿਉਂਕਿ ਅਸੀਂ ਇੱਕ ਦੂਜੇ ਤੋਂ ਵੱਖ ਹੋਏ ਨਹੀਂ, ਉਹ ਦਿਨ ਹੀ ਨਹੀਂ ਆਇਆ ਅਸੀਂ ਵੱਖ ਰਹੇ ਹੋਗੇ ਹੈ ਨਾ, ਵੀ ਜਿੱਥੇ ਜਾਣਾ ਅਸੀਂ ਇਕੱਠਿਆਂ ਨੇ ਜਾਣਾ ਗਾ। ਤੇ ਪਹਿਲਾਂ ਅਸੀਂ ਦੋ ਵਾਰੀ ਉੱਥੇ ਯਮੁਨਾ ਨਗਰ ਜਾ ਆਏ ਹਾਂ। ਇੱਕ ਵਾਰੀ ਤਾਂ ਅਸੀਂ ਮੋਟਰਸਾਈਕਲ 'ਤੇ ਗਏ ਸੀਗੇ, ਦੇਖ ਲਓ, 270 ਕਿਲੋਮੀਟਰ ਆ ਆਪਣੇ ਘਰ ਤੋਂ ਲੈ ਕੇ ਇਹਨਾਂ ਦਾ ਘਰ। ਤੇ ਅਸੀਂ ਪਹਿਲੀ ਵਾਰ ਵਿਆਹ ਤੋਂ 2.5 ਮਹੀਨੇ ਬਾਅਦ 'ਚ ਮੋਟਰਸਾਈਕਲ 'ਤੇ ਗਏ ਸੀ ਆਪਦੇ 'ਤੇ। ਤੇ ਪਿਛਲੀ ਵਾਰ ਫਿਰ ਚਲੋ ਜਪਨੂਰ ਦਾ ਕਰਕੇ ਫਿਰ ਗੱਡੀ ਲਿਜਾਣੀ ਪਈ ਸਾਨੂੰ। ਤੇ ਇਸ ਕਰਕੇ ਵੀ ਅਸੀਂ ਇੱਕ ਦੂਜੇ ਤੋਂ ਜਾਣੀ ਕਿ ਵੱਖ ਜੇ ਰਹੇ ਨਹੀਂ ਗੇ, ਠੀਕ ਹੈ। ਤੇ ਇਕੱਠੇ ਹੀ ਜਾਣੀ ਕਿ ਵੀ ਹੱਸਦੇ ਖੇਡਦੇ ਰਹੀਦਾ ਹੈ ਨਾ। ਤੇ ਉਹਦਾ ਜੀਅ ਨਹੀਂ ਲੱਗਿਆ। ਜੇ ਮੈਂ ਹੁੰਦਾ ਭਲਾ ਉਹਨੂੰ ਮਹੀਨਾ ਰੱਖ ਲਓ, 2 ਮਹੀਨੇ ਰੱਖ ਲਓ, ਤੇ ਉਹਦਾ ਜੀਅ ਨਹੀਂ ਲੱਗਿਆ।
ਤੇ ਉਹ ਵਾਪਸ ਕੱਲ੍ਹ ਨੂੰ ਆ ਰਹੇ। ਭੈਣ ਨੇ ਅੱਜ ਆਉਣਾ ਸੀਗਾ ਤੇ ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਇਹਨੇ ਕਿਹੜਾ ਨਿੱਤ ਨਿੱਤ ਆਉਣਾ ਗਾ। ਇਹਨੇ ਰਮਨ ਨੇ ਮੈਨੂੰ ਕਿਹਾ ਸੀ ਨਾ, ਕਹਿੰਦੀ ਵੀ ਉਹਨੂੰ ਕਹਿ ਦੇ ਵੀ ਕੱਲ੍ਹ ਨੂੰ ਨਾ ਆਵੇ। ਤੇ ਚਲੋ ਮੈਂ ਉਹਨੂੰ ਕਿਹਾ ਵੀ ਕੱਲ੍ਹ ਨੂੰ ਨਾ ਆਈਂ ਤੇ ਇੱਕ ਦਿਨ ਨਾਲ ਕੁਛ ਨਹੀਂ ਹੁੰਦਾ। ਤੇ ਉਹ ਸਿਲਾਈ, ਰਮਨ ਦੇ ਕੱਪੜੇ ਵੀ ਉਹੀ ਸਿਲਾਈ ਕਰਦੀ ਹੁੰਦੀ ਆ। ਤੁਸੀਂ ਕਈ ਭੈਣਾਂ ਨੇ ਮੈਨੂੰ ਪੁੱਛਿਆ ਗਾ ਵੀ ਵੀਰੇ ਤੁਸੀਂ ਸਿਲਾਈ ਕਰਦੇ ਹੋ? ਨਹੀਂ, ਮੈਂ ਲੇਡੀਜ਼ ਕੰਮ ਨਹੀਂ ਸਿੱਖਿਆ ਗਾ, ਮੈਂ ਜੈਂਟਸ ਹੀ ਕਰਦਾ ਗਾ। ਤੇ ਉਹੀ ਸਿਲਾਈ ਕਰਦੀ ਹੁੰਦੀ ਆ। ਉਹਦਾ ਫਿਰ ਸਿਲਾਈ ਦਾ ਕੰਮ ਵੀ ਦੇਣ ਵਾਲਾ ਪਿਆ ਗਾ, ਮਗਰ ਫੋਨ ਜਾਈ ਜਾਂਦੇ ਆ। ਇਸ ਕਰਕੇ ਉਹਨੇ ਅੱਜ ਆਉਣਾ ਸੀਗਾ ਤੇ ਮੈਂ ਫਿਰ ਕਿਹਾ ਉਹਨੂੰ, ਮੈਂ ਕਿਹਾ ਵੀ ਸਾਰੇ ਮਿਲ ਆਇਓ, ਇਹ ਮਿਲ ਆਊਗੀ ਸਾਰੇ ਆਪਦੇ ਤਾਏ ਚਾਚੇ ਦੇ ਘਰਾਂ 'ਚ, ਭੂਆ ਵਗੈਰਾ ਦੇ ਘਰਾਂ 'ਚ ਸਾਰਿਆਂ ਨਾਲ। ਤੇ ਫਿਰ ਪਰਸੋਂ ਤੁਸੀਂ ਇਕੱਠੀਆਂ ਆ ਜਿਓ, ਕਿਉਂਕਿ ਰਮਨ ਦਾ ਵੀ ਦਿਲ ਨਹੀਂ ਲੱਗ ਰਿਹਾ। ਤੇ ਇਸ ਕਰਕੇ ਕੱਲ੍ਹ ਨੂੰ ਸ਼ਾਮ ਨੂੰ ਰਮਨ ਜਪਨੂਰ ਆ ਰਹੇ ਆ ਤੇ ਕੱਲ੍ਹ ਨੂੰ ਸ਼ਾਮ ਨੂੰ ਤੁਹਾਨੂੰ ਮਿਲਾਉਂਦੇ ਆ। ਤੇ ਬਸ ਮੈਂ ਤਾਂ ਇੰਨਾ ਕੁ ਕੁਛ ਕਹਿਣਾ ਸੀ, ਹੋਰ ਕਹਿਣ ਨੂੰ ਮੇਰੇ ਕੋਲ ਕੁਝ ਹੈ ਵੀ ਨਹੀਂ ਗਾ। ਤੇ ਬਾਕੀ ਕੋਈ ਗੱਲ ਨਹੀਂ, ਜੋ ਸਵਾਲ ਸਾਨੂੰ ਪੁੱਛ ਰਹੇ ਆ ਤੁਸੀਂ, ਅਸੀਂ ਜ਼ਰੂਰ ਇਕੱਠੇ ਹੋ ਕੇ ਜਵਾਬ ਦੇਵਾਂਗੇ ਜਦੋਂ ਰਮਨ ਆਈ, ਹੈ ਨਾ। ਤੇ ਕਿ ਇੱਕ ਜਣਾ ਵੇਖੀ ਜਾਂਦਾ ਕਮੈਂਟ, ਦੂਜਾ ਦੱਸੀ ਜਾਂਦਾ, ਬੋਲੀ ਜਾਂਦਾ, ਹੈ ਨਾ, ਜਵਾਬ ਦੇਈ ਜਾਂਦਾ। ਤੇ ਚਲੋ ਜੀ, ਵੇਖਦੇ ਹਾਂ ਕੀ ਕਰਦੀ ਹੈ ਰਮਨ। ਓਕੇ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਅਸੀਂ ਵੀ ਵਧੀਆ ਹਾਂ। ਤੇ ਕੱਲ੍ਹ ਮੈਰਿਜ ਹੋ ਗਈ ਹੈ, ਹੈ ਨਾ, ਤੇ ਬਹੁਤ ਥਕਾਵਟ ਹੋ ਰਹੀ ਹੈ, ਉਹਦੇ ਕਾਰਨ ਮੇਰੀ ਤਬੀਅਤ ਥੋੜ੍ਹੀ ਜਿਹੀ ਖਰਾਬ ਹੋ ਗਈ ਹੈ। ਤੇ ਹਾਏ ਉੱਤੇ ਚੜ੍ਹੀ, ਉਹ ਹਾਏ, ਉਤਾਰਿਓ, ਉਤਾਰਿਓ।
ਕੀ ਗੱਲ?
ਪੌੜੀਆਂ ਚੜ੍ਹ ਗਈ ਜਪਨੂਰ, ਪਰ ਇੱਥੇ ਡਰ ਦੇ ਨਹੀਂ, ਪਰ ਇੱਧਰ ਗਿਰਨ ਦਾ ਡਰ ਹੈਗਾ। ਬਾਕੀ ਜਪਨੂਰ ਵੀ ਸਹੀ, ਜਪਨੂਰ ਵੀ ਸਹੀ ਹੈ। ਬਾਕੀ ਆਪਾਂ ਕੱਲ੍ਹ ਵਾਪਸੀ ਹੋਏਗੀ ਸਾਡੀ। ਮੈਂ ਸੋਚਿਆ ਸੀ ਮੈਂ ਰਵਾਂਗੀ ਆਪਣੇ ਇੱਥੇ, ਪਰ ਨਾ ਥਕਾਵਟ ਬੜੀ ਹੋ ਗਈ ਮੈਨੂੰ, ਐ ਬਿਮਾਰ ਨਾ ਹੋ ਜਾਓ, ਕਿਉਂਕਿ ਮੇਰੀ ਨਨਾਣ ਨੇ ਵੀ ਚਲੇ ਜਾਣਾ ਹੈ ਤੇ ਫਿਰ ਮੈਨੂੰ ਇਕੱਲੀ ਦੀ ਜ਼ਿਆਦਾ ਦਿੱਕਤ ਹੋਏਗੀ, ਕਿਉਂਕਿ ਸਮਾਨ ਕਾਫੀ ਹੈਗਾ। ਉਹਦੇ ਕਾਰਨ ਫਿਰ ਮੈਨੂੰ ਇਹ ਹੀ ਹੈ ਕਿ ਚਲੋ ਘਰੇ ਤੇ ਜਾਣਾ ਹੀ ਹੈ, ਅੱਜ ਹੀ ਆਪਣਾ ਜਿੱਧਰ ਜਿੱਧਰ ਮੈਂ ਜਾਣਾ ਹੈ, ਹੈ ਨਾ, ਉੱਧਰ ਹੋ ਕੇ ਤੇ ਆਪਣਾ ਫਿਰ ਕੱਲ੍ਹ ਸਾਡੀ ਵਾਪਸੀ ਹੋਏਗੀ। ਬਾਕੀ ਤੁਹਾਡੇ ਭਾਜੀ ਉੱਧਰ ਆਪਣਾ ਕਹਿੰਦੇ ਮੈਂ ਛੜਾ ਵਾਂ ਤੇ ਛੜਿਆਂ ਦੀ ਜ਼ਿੰਦਗੀ ਜੀ ਰਹੇ ਨੇ, ਉਹ ਜੀਣ ਨਹੀਂ ਦੇਣੀ ਮੈਂ, ਇਸ ਲਈ ਮੈਂ ਕੱਲ੍ਹ ਆਪਣੇ ਘਰੇ ਹਾਜ਼ਰ ਹੋ ਜਾਵਾਂਗੀ। ਉਹਨਾਂ ਦੀ ਜਿਹੜੀ ਫਰੀਡਮ ਮਿਲੀ ਹੋਈ ਹੈ, ਉਹ ਥੋੜ੍ਹੀ ਜਿਹੀ ਮੈਂ ਖਤਮ ਕਰਨ ਜਾ ਕੇ ਘਰ, ਹਾਸੇ ਮਜ਼ਾਕ ਵਾਲੀ ਗੱਲਾਂ। ਬਾਕੀ ਤੁਹਾਨੂੰ ਵਲੌਗ ਕਿਵੇਂ ਦੇ ਲੱਗੇ ਦੱਸਿਓ ਜ਼ਰੂਰ। ਤੇ ਮੇਰੇ ਭੈਣ ਭਰਾ ਭਰਜਾਈਆਂ ਕਿਹੜੀਆਂ ਹੈ, ਉਹ ਤੁਹਾਨੂੰ ਮੈਂ ਦੱਸੂੰਗੀ। ਅੱਜ ਜਿੱਥੇ ਜਿੱਥੇ ਜਾਊਂਗੀ, ਪਹਿਲੇ ਮੈਂ ਆਪਣੀ ਭੂਆ ਘਰੇ ਜਾਣਾ, ਉਸ ਤੋਂ ਬਾਅਦ ਮੈਂ ਜਾਊਂਗੀ ਆਪਣੇ ਘਰੇ, ਪੇਕੇ ਘਰ, ਜਿਹੜਾ ਪੇਕਾ ਘਰ ਸੀ ਜਿੱਥੇ ਮੇਰਾ ਬਚਪਨ ਗੁਜ਼ਰਿਆ ਸੀ, ਉਹ ਵਾਲਾ। ਤੇ ਨਾਲ ਹੀ ਨਾਲ ਚਾਚੇ ਤਾਇਆਂ ਦੇ ਘਰੇ ਹੈ, ਉਹਨਾਂ ਦੇ ਘਰੇ ਜਾਊਂਗੀ, ਮਿਲਣਗੇ। ਕੱਲ੍ਹ ਦੇ ਵਲੋਗ ਦੇ ਵਿੱਚ ਤੁਸੀਂ ਵੇਖਿਆ ਹੀ ਹੋਣਾ ਮੇਰੀਆਂ ਭਰਜਾਈਆਂ, ਪਤਾ ਨਹੀਂ ਲੱਗਾ ਹੋਣਾ ਕਿਹੜੇ ਕੌਣ ਹੈ। ਇਹ ਮੇਰੀ ਸਿਸਟਰ ਹੈ, ਤੁਹਾਨੂੰ ਵੇਖੀ ਹੋਣੀ।
ਸਿਸਟਰ ਜੀ ਸਾਹਮਣੇ ਆਇਓ ਇੱਕ ਮਿੰਟ। ਅੱਲੀ ਤਿਆਰ ਹੋ ਰਹੀ ਹੈ ਜੀ, ਉਹ ਦੇਖੋ ਸ਼ੀਸ਼ੇ 'ਚ। ਸਤਿ ਸ਼੍ਰੀ ਅਕਾਲ ਕਰਦੇ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਤੇ ਮੇਰੇ ਤੋਂ ਸੋਹਣੀ ਹੈ ਨਾ, ਮੇਰੀ ਵੱਡੀ ਭੈਣ ਵੀ ਬਹੁਤ ਸੋਹਣੀ ਸੀ, ਮਤਲਬ ਉਹ ਡੈਥ ਹੋ ਗਈ ਉਹਨਾਂ ਦੀ। ਆਹ ਕਿਹੜੇ ਕੱਪੜੇ ਲਿਆਂਦੇ ਆ ਜਪਨੂਰ ਦੇ? ਹੈਂ, ਆਹੀ ਲਿਆਂਦੇ ਆ। ਠੰਡ ਪਤਾ ਕਿੰਨੀ ਹੈ ਬਾਹਰ, ਕਹਿੰਦੀ ਸਵੈਟਰ ਨਹੀਂ ਪਾਉਣਾ। ਮੇਰਾ ਬੁਰਾ ਹਾਲ ਹੋ ਗਿਆ ਸਵੈਟਰ, ਜਦ ਕਿ ਕੱਲ੍ਹ ਸਵੈਟਰ ਨਹੀਂ ਪਾਇਆ ਨਾ, ਮੈਨੂੰ ਲੱਗਦਾ ਤਾਂ ਠੰਡ ਲੱਗੀ। ਤਬੀਅਤ ਵਾਪਸੀ ਆ ਕੇ ਹਵਾ ਪਤਾ ਕਿੰਨੀ ਪਈ ਸੀ। ਲਾਈਨਿੰਗ ਨਾਲ ਉਹ ਹੋ ਜਾਏਗਾ।
ਸਲਵਾਰ ਤੇ ਵੀ ਡਬਲ ਲਾਈਨਿੰਗ।
ਹਾਂ, ਠੰਡ ਪਤਾ ਕਿੰਨੀ ਹੋ ਰਹੀ ਹੈ। ਚਲੋ, ਅਸੀਂ ਹੁਣ ਨਿਕਲਣ ਲੱਗੇ ਆ ਤੇ ਤੁਹਾਨੂੰ ਉੱਥੇ ਜਾ ਕੇ ਭੂਆ ਜੀ ਨਾਲ ਮਿਲਾਉਂਦੇ ਹਾਂ, ਕਿਉਂਕਿ ਕੱਲ੍ਹ ਭੂਆ ਜੀ ਵਿਆਹ ਤੇ ਆਏ, ਉਹ ਨਾ ਕਾਫੀ ਲੇਟ ਹੋ ਗਏ, ਕਿਉਂਕਿ ਸਿੱਧਾ ਦਿੱਲੀ ਤੋਂ ਆਉਂਦੇ ਪਏ ਸੀ ਤੇ ਮੈਨੂੰ ਕਹਿ ਰਹੇ ਸੀ, "ਰਿੰਮੀ ਉੱਥੇ ਹੀ ਰੁਕੀਂ ਤੇ ਮੈਂ ਸਿੱਧਾ ਵਿਆਹ ਤੇ ਹੀ ਪਹੁੰਚੂੰਗੀ।" ਚਲੋ ਉੱਥੇ ਮਿਲੇ, ਵਲੌਗ ਬਣਾਉਣ ਦਾ ਟਾਈਮ ਜਿਹਾ ਨਹੀਂ ਲੱਗਾ ਮੈਨੂੰ ਉਹਨਾਂ ਦੇ ਨਾਲ, ਕਿਉਂਕਿ ਦੂਜੀ ਜਿਹੜੇ ਭੂਆ ਜੀ ਨੇ ਉਹ ਵੀ ਉੱਧਰ ਹੀ ਭੂਆ ਜੀ ਕੋਲ ਹੀ ਨੇ, ਤੇ ਮੈਂ ਕਿਹਾ ਚੱਲ ਉਹਨਾਂ ਨੂੰ ਇਕੱਠੇ ਉੱਥੇ ਹੀ ਮਿਲ ਲਾਂਗੇ। ਤੇ ਅਸੀਂ ਹੁਣ ਚੱਲੇ ਆ ਮਿਲਣ ਵਾਸਤੇ ਤੇ ਤੁਹਾਨੂੰ ਉੱਥੇ ਜਾ ਕੇ ਮਿਲਾਨੇ ਆ ਆਪਣੀ ਫੈਮਿਲੀ ਨਾਲ, ਸਾਰਿਆਂ ਨਾਲ। ਅਸੀਂ ਪਹੁੰਚ ਗਏ ਭੂਆ ਜੀ ਦੇ ਘਰ। ਜਾਣਾ ਸੀ ਦੂਜੀ ਭੂਆ ਜੀ ਦੇ ਘਰ ਤੇ ਪਹੁੰਚ ਗਏ ਤੇ ਕਿਉਂਕਿ ਇੱਥੇ ਉਹਨਾਂ ਫੋਨ ਆਪਾਂ ਕੀਤਾ ਵਾ ਭੂਆ ਜੀ ਨੂੰ, ਉਹ ਕਹਿੰਦੇ ਮੈਂ ਤੇ ਉੱਧਰ ਭੂਆ ਕੋਲ ਚੱਲੀ ਆ। ਤੇ ਮੈਂ ਕਿਹਾ ਫਿਰ ਅਸੀਂ ਵੀ ਉੱਧਰ ਹੀ ਪਹੁੰਚਣੇ ਆ, ਸਾਰੇ ਇਕੱਠੇ ਹੋਣੇ। ਅਸੀਂ ਪਹਿਲੇ ਪਹੁੰਚ ਗਏ ਆ ਪਰ ਭੂਆ ਜੀ ਨਹੀਂ ਆਏ। ਆ ਮੇਰੇ ਸਭ ਤੋਂ ਵੱਡੀ ਭੂਆ ਜੀ ਆ।
ਤੂੰ ਤਾਂ ਵੱਡਾ ਮੰਗਾਉਣਾ।
ਤੇ ਛੋਟੀ ਭੂਆ ਤੇ ਵਿਚਲੀ ਭੂਆ ਹਜੇ ਆਂਦੇ ਪਏ ਨੇ, ਰਸਤੇ 'ਚ ਨੇ।
ਤੂੰ ਤਾਂ ਵੱਡਾ।
ਅੱਛਾ, ਉਹ ਵੀ ਆ ਰਹੀ ਹੈ?
ਹਾਂ, ਆਂਦੇ ਪਏ ਨੇ ਉਹ ਵੀ, ਸਿੰਦਰੀ ਭੂਆ ਵੀ ਆ ਰਹੀ ਹੈ। ਸਿੰਦਰੀ ਭੂਆ ਵੀ ਇੱਧਰ ਹੀ ਆ ਰਹੇ ਨੇ।
ਉੱਥੇ ਨਹੀਂ ਹੈ?
ਵਰਕਸ਼ਾਪ।
ਤੇ ਇਹਦੇ ਨਾਲ ਇਹ ਇਕੱਲੀ ਆ ਰਹੀ ਹੈ? ਕਿਹਦੇ ਨਾਲ ਆ ਰਹੀ ਹੈ?
ਮੈਨੂੰ ਕਹਿੰਦੇ ਸੀ ਉੱਧਰ ਪਹੁੰਚ ਜਾ, ਕਲਪਨਾ ਘਰੇ ਹੀ ਆ ਤੇ ਪਹੁੰਚ ਜਾ। ਮੈਂ ਕਿਹਾ ਫਿਰ ਤੁਸੀਂ ਉੱਧਰ ਜਾ ਰਹੇ ਹੋ, ਅਸੀਂ ਉੱਧਰੋਂ ਦੀ ਉੱਧਰ ਫਿਰ ਹੋ ਆਵਾਂਗੇ।
ਨਹੀਂ, ਦੇਹਰਾਦੂਨ।
ਮੈਂ ਉਹ ਹਾਂ, ਪਾਪਾ ਤੇਰੇ ਬਾਪੂ ਕਿੱਥੇ ਹੈ?
ਪਾਪਾ ਆਉਂਦੇ ਆ, ਬਾਪੂ ਨਹੀਂ ਆਉਂਦਾ।
ਭਰਜਾਈ ਦੀ ਫੋਟੋ ਵੀ ਵਧੀਆ।
ਅੱਛਾ, ਠੀਕ ਹੈ। ਚਿੜੀਆਂ ਬੋਲਦੀਆਂ, ਚਿੜੀਆਂ। ਪਾਪਾ ਨੂੰ ਫੋਟੋ ਭੇਜੀ ਹੈ, ਹੈਂ ਜੱਪੂ ਇਹਦੀਆਂ।
ਪਿੱਛੇ ਪਿੱਛੇ ਘੁੰਮਣਾ ਪੈਂਦਾ।
ਜੱਪੂ।
ਵੱਡੇ ਹੋ ਗਏ, ਪਤਾ ਨਹੀਂ ਲੱਗਾ। ਪਾਣੀ ਪੀਣਾ ਹੈ?
ਉਹ ਇੱਕ ਅੰਦਰ ਬੈਠੀ, ਇੱਕ ਹੈ ਬੈਠੀ।
ਜਰਾ ਜਿਹਾ ਪਾ ਕੇ ਦੇ।
ਆ ਗਿਆ ਭੱਜੇ ਭੱਜੇ। ਆਏ ਮੇਰੇ ਵਿਚਲੀ ਭੂਆ ਜੀ। ਤੇ ਤੁਸੀਂ ਦੇਖੋ ਵੀ ਤੁਸੀਂ ਸਾਰਿਆਂ ਨੇ ਕਿਹਾ ਸੀ ਕਿ ਆਪਣੇ ਪਰਿਵਾਰ ਨਾਲ ਮਿਲਾਣਾ, ਤੇ ਐ ਭੂਆ ਜੀ ਨੂੰ ਤੁਸੀਂ ਪਹਿਲੇ ਵੀ ਦੇਖਿਆ ਸੀ, ਜਦੋਂ ਜਪਨੂਰ ਦਾ 21ਵਾਂ ਕੀਤਾ ਸੀ ਉਦੋਂ ਆਏ ਸੀ। ਤੇ ਆਹ ਵਾਲੇ ਭੂਆ ਜੀ ਹੈਗੇ ਮੇਰੇ ਛੋਟੋ ਤੇ ਦੇਹਰਾਦੂਨ ਵਾਲੇ, ਹਿਮਾਚਲ 'ਚ। ਦੀਦੀ, ਬਲਵਿੰਦਰ ਦੀਦੀ, ਜਿੱਥੇ ਤੁਸੀਂ ਰਹਿੰਦੇ ਹੋ ਉੱਥੇ ਦੇ ਨੇ ਆ। ਤੁਹਾਨੂੰ ਮੈਂ ਦੱਸਿਆ ਸੀ ਨਾ, ਮੇਰੀ ਭੂਆ ਜੀ ਇੱਕ ਰਹਿੰਦੇ ਨੇ ਦੇਹਰਾਦੂਨ, ਉਹ ਉੱਥੇ ਧਰਮਪੁਰੇ, ਤੇ ਮੈਂ ਪ੍ਰੇਮ ਨਗਰ ਬਣਾਈ ਜਾਂ, ਜਦ ਕਿ ਪ੍ਰੇਮ ਨਗਰ ਤੁਸੀਂ ਰਹਿੰਦੇ ਹੋ। ਤੇ ਆਹ ਵੱਡੇ ਭੂਆ ਜੀ ਨੇ।
ਤੇ ਐਨ ਲੋਕਲ ਹੀ ਨੇ, ਸਾਡੇ ਇੱਥੇ ਹੀ ਰਹਿੰਦੇ ਨੇ। ਤੇ ਇੱਕ ਫੈਮਿਲੀ ਹਜੇ ਤੁਸੀਂ ਮਿਲਾਵਾਂਗੀ, ਜਿੱਥੇ ਮੈਂ ਆਪਣੇ ਪੇਕੇ ਜਾਣਾ ਘਰੇ ਹਜੇ, ਉੱਧਰ ਜਾ ਕੇ ਸਾਰਿਆਂ ਨੂੰ ਮਿਲਾਵਾਂਗੀ। ਹਜੇ ਉੱਧਰ ਵੀ ਰਹਿੰਦੇ, ਬਹੁਤ ਵੱਡੀ ਫੈਮਿਲੀ ਮੇਰੀ। ਜਿਵੇਂ ਮੇਰੇ ਸਹੁਰੇ ਪਰਿਵਾਰ 'ਚ ਵੱਡੀ ਫੈਮਿਲੀ ਆ, ਉਵੇਂ ਹੀ ਮੇਰੇ ਛੋਟੀ ਇੱਧਰ ਪੇਕੇ ਪਰਿਵਾਰ 'ਚ ਵੀ ਓਨੀ ਹੀ ਫੈਮਿਲੀ ਹੈ। ਤੇ ਹੁਣ ਅਸੀਂ ਉੱਧਰ ਜਾ ਰਹੇ ਹਾਂ ਤੇ ਤੁਹਾਨੂੰ ਉੱਥੇ ਜਾ ਕੇ ਜ਼ਰੂਰ ਮਿਲਾਵਾਂਗੇ।
ਨਹੀਂ, ਸੋਹਣੇ ਲੱਗ ਰਹੇ ਹੋ।
ਇਹ ਭਰਜਾਈ ਹੈ ਮੇਰੇ, ਭੂਆ ਜੀ ਦੇ ਨੂੰਹ ਹੈ ਵੱਡੇ, ਤੇ ਆ ਨਾਲ ਪਤਾ ਨਹੀਂ ਮੇਰੀ ਸਿਸਟਰ ਨੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਬੁਲਾ ਰਹੇ ਨੇ। ਸਾਡੀ ਵਾਪਸੀ ਹੋ ਰਹੀ ਹੈ ਹੁਣ ਘਰੇ, ਹੁਣ ਸਾਰੇ ਜਾ ਰਹੇ ਆ, ਕੋਈ ਅੱਗੇ ਹੈ, ਕੋਈ ਪਿੱਛੇ ਹੈ, ਵਾਰੀ ਵਾਰੀ ਲੱਗੇ ਹੋਏ ਆ ਜਾਣ ਨੂੰ। ਤੇ ਜਪਨੂਰ ਰਹਿ ਰਹੀ ਭੂਆ ਕੋਲ। ਇਹ ਤੇ ਆਟੋ ਫੜਾਂਗੇ, ਆਟੋ ਆ ਜਾਏਗਾ? ਓਏ, ਬਾਹਰ ਤੱਕ ਜਾਣਾ ਪਊਗਾ। ਅਸੀਂ ਚੱਲੇ ਘਰੇ ਤੇ ਆ ਦੇਖੋ ਸਾਰੀ ਜਨਤਾ ਪਾਰਟੀ, ਜਨਤਾ ਪਾਰਟੀ ਆਟੋ 'ਚ ਬੈਠੇ ਆ ਸਾਰੇ ਜਣੇ। ਆਟੋ ਪੂਰਾ ਬੁੱਕ ਕਰਕੇ ਚੱਲੇ ਆ ਅਸੀਂ ਘਰੇ। ਇਹ ਆਟੋ ਵਧੀਆ ਚੱਲਦੇ ਆ ਨਾ ਵੈਸੇ। ਹੋਰ ਮੈਂ ਯਮੁਨਾ ਨਗਰ ਸ਼ਹਿਰ ਦਿਖਾਣਾ ਪੂਰਾ।
ਬਾਕੀ ਕੱਲ੍ਹ ਤੋਂ ਛੜੇ ਵਾਲੇ ਦਿਨ ਖਤਮ, ਵਿਆਹਾਂ ਵਰਿਆਂ ਵਾਲਾ ਦਿਨ ਸ਼ੁਰੂ ਹੋਣ ਜਾ ਰਿਹਾ। ਰਮਨ ਕਹਿੰਦੀ ਬਹੁਤ 4-5 ਦਿਨ ਛੜਾ ਰਹਿ ਲਿਆ ਤੇ ਬਣਾਉਣੀ ਹੈ ਛੜਾ ਇੱਥੇ ਆ ਕੇ ਮੈਂ ਤੈਨੂੰ।